ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਡੀਓ ਮੈਂ ਪਹਿਲਾਂ ਵੀ ਕਈ ਵਾਰਾਂ ਪਾਈ ਹੈ ਯੂਪੀ ਬਿਹਾਰ ਦੇ ਭਈਆਂ ਦੇ ਉੱਤੇ। ਪਹਿਲਾਂ ਤਾਂ ਭਈਏ ਆਪਣੇ ਪੰਜਾਬੀਆਂ ਨੂੰ ਤੰਗ ਕਰਦੇ ਸੀਗੇ, ਤਾਂ ਆਪਣੇ ਪੰਜਾਬੀ ਜਰ ਲੈਂਦੇ ਥੋੜ੍ਹਾ ਜਿਹਾ ਵੀ ਕੋਈ ਗੱਲ ਨਹੀਂ, ਸਮਝ ਜਾਣਗੇ। ਪਰ ਹੁਣ ਜਿਹੜਾ ਪਾਣੀ ਸਿਰ ਉੱਤੋਂ ਦੀ ਟੱਪ ਗਿਆ ਸਮਝੋ। ਕਿਵੇਂ ਟੱਪ ਗਿਆ, ਇਹ ਤੁਹਾਡੇ ਨਾਲ ਮੈਂ ਇੱਕ ਵੀਡੀਓ ਸਾਂਝੀ ਕਰਨ ਲੱਗਿਆਂਗਾ। ਪਹਿਲਾਂ ਇਹ ਵੀਡੀਓ ਵੇਖਿਓ, ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਵੀ ਮੈਂ ਕੀ ਕਹਿਣਾ ਚਾਹੁੰਦਾ ਇਹ ਭਈਆਂ ਬਾਰੇ। ਠੀਕ ਹੈ ਜੀ, ਤੇ ਪਹਿਲਾਂ ਮੈਂ ਵੀਡੀਓ ਪਲੇ ਕਰਨ ਲੱਗਿਆਂਗਾ, ਵੀਡੀਓ ਤੁਸੀਂ ਦੇਖਿਓ ਤੇ ਸਮਝਿਓ, ਫਿਰ ਤੁਹਾਨੂੰ ਆਪ ਹੀ ਸਮਝ ਆ ਜਾਊਗਾ ਕਿ ਮੈਂ ਕੀ ਕਹਿਣਾ ਚਾਹੁੰਦਾ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਆਹ ਦੇਖਿਓ ਵੀਡੀਓ ਕਿਰਾਂ।
ਰੂਪਨਗਰ ਜਿਲੇ ਦੇ ਘਨੌਲੀ ਦੀ ਰਹਿਣ ਵਾਲੀ ਇਹ ਬੱਚੀ ਨੇ ਕੱਲ੍ਹ ਸਾਡੇ ਕੋਲੇ ਮਦਦ ਲਈ ਪਹੁੰਚ ਕੀਤੀ, ਜੋ ਕਿ ਇਸ ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੀ ਹੈ ਤੇ ਇੱਥੋਂ ਦੇ ਜਿਹੜੇ ਮੁੱਖ ਅਫਸਰ ਨੇ ਉਹ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੇ ਅਫਸਰ ਨੇ ਇਸ ਬੱਚੀ ਦੇ ਨਾਲ ਬੜੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਧੀ ਸਾਡੀ ਨੂੰ ਰੋਜ਼ ਰਾਤ ਨੂੰ ਗਲਤ ਮੈਸੇਜ ਕਰਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾ। ਜਦੋਂ ਇਸ ਸਾਡੀ ਧੀ ਨੇ ਇਸ ਅਫਸਰ ਨੂੰ ਦੇ ਮੂੰਹ ਤੇ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੀ, ਤਾਂ ਇਹ ਅਫਸਰ ਨੇ ਇਸ ਬੱਚੀ ਨੂੰ ਨੌਕਰੀ ਤੋਂ ਕੱਢਣ ਦੀਆਂ ਜਿਹੜੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਅੱਜ ਬੱਚੀ ਨੂੰ ਤੇ ਉਹਦੇ ਮਾਤਾ ਜੀ ਨੂੰ ਲੈ ਕੇ ਇੱਥੇ ਪਹੁੰਚੇ ਆ ਤੇ ਬਣਦਾ ਹੱਕ ਵੀ ਦਵਾਇਆ ਗੁੱਡੀ ਨੂੰ। ਤੇ ਵੇਖੋ ਤੁਸੀਂ ਇਸ ਪਾਪੀ ਨੂੰ ਅੱਜ ਕਿਵੇਂ ਸਬਕ ਸਿਖਾਇਆ ਹੈ। ਇੱਕ ਮਿੰਟ, ਇੱਕ ਖੜ੍ਹ ਜਾਓ। ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੁਸੀਂ? ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੀ ਚਲੋ ਡਿਗਰੀ ਕੰਪਲੀਟ ਨਹੀਂ ਸੀ, ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਿਹਨੇ ਦਿੱਤਾ, ਅਧਿਕਾਰ ਕਿਹਨੇ ਦਿੱਤਾ?
ਵੀਡੀਓ ਸ਼ੇਅਰ ਜ਼ਰੂਰ ਕਰੀ ਜਾਓ।
ਸਾਰੇ ਸਾਡੇ ਕੋਲੇ ਪ੍ਰੂਫ ਪਏ ਹੋਏ। ਦਿਖਾ ਦਾਂ?
ਜਿਹੜੀ ਚੈਟ ਡਿਲੀਟ ਕਰਨ ਨਾਲ ਨਾ, ਚੈਟ ਡਿਲੀਟ ਕਰਨ ਨਾਲ ਇਹ ਨਹੀਂ ਹੈਗਾ ਕਿ ਰਿਕਵਰ ਨਹੀਂ, ਸਿੱਧੀ ਸਟੇਟਮੈਂਟ।
ਰਿਕਵਰੀ ਕਰ ਲਈ ਸਾਰੇ ਮੈਸੇਜਾਂ ਦੇ। ਆਪਦੇ ਕਹੀ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ, ਠੀਕ ਹੈ? ਉਹ ਮੈਂ ਬਕਾਇਦਾ ਮੇਰੇ ਕੋਲੇ ਪ੍ਰੂਫ ਹੈ। ਜੇ ਤਾਂ ਆਪਦੀ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ, ਗੁੱਡੀ ਤੋਂ ਗਲਤੀ ਮੰਨਦੇ ਹੋ, ਗੁੱਡੀ ਦੇ ਪੈਰੀਂ ਹੱਥ ਲਾਉਂਦੇ ਹੋ, ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ, ਠੀਕ ਹੈ? ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ਫਿਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ।
ਮੈਂ ਇਸੀ ਕਰਕੇ
ਆਪਦੇ ਘਰੇ ਜਵਾਕ ਹੈਗੇ, ਜਵਾਕ ਹੈਗੇ ਘਰੇ ਹੈਗੇ ਆ ਨਾ, ਉਹਨਾਂ ਨੂੰ ਵੀ ਕਦੀ ਕੋਈ ਇਹੋ ਜਿਹੀ ਗੱਲ ਕਹੀ? ਉਹਦੀ ਬੱਚੀ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ?
सर, मैं फिजिकली ਵਾਲੀ ਕੋਈ ਗੱਲ ਨਹੀਂ ਕੀਤੀ ਹੈ।
ਦਿਖਾ ਦਾਂ ਮੈਂ?
ਏਜ ਕੀ ਹੈ ਤੁਹਾਡੀ?
मेरी 36।
ਏਜ ਕੀ ਤੁਹਾਡੀ?
ਦਿਖਾ ਦਾਂ? ਚੈਨਲਾਂ ਤੇ 1-1 ਵਜੇ ਰਾਤ ਨੂੰ ਮੈਸੇਜ ਕਰਨ ਦਾ ਤੁਹਾਡਾ ਕੀ ਹੱਕ ਬਣਦਾ?
ਰਾਤੀ 1 ਵਜੇ ਮੈਸੇਜ ਕਰਨ ਦਾ ਕੀ
मैंने इनको सर, आप मैसेज पढ़ो, मैंने क्या लिखा है।
ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ, ਤਰੀਕਾ ਵੇਖੋ ਤੁਸੀਂ।
नहीं, पहले दिन आपने मुझे किया था।
ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਹੈ।
देखिए, जो अगर आप चाह रहे हैं ना कि मैं माफ़ी मांग लूँ, मैं मांग लूंगा, लेकिन ये सर कंफर्टेबल होने का क्या है?
ਨਹੀਂ, ਮਾਫੀ ਆਏਂ ਨਹੀਂ ਮੰਗਣੀ।
रात को 1 बजे मैसेज मैंने जरूर किए हैं, जो इन्होंने मैसेज किए थे उन
ਅਸੀਂ ਹੋ ਜਾਂਦੇ ਕੰਫਰਟੇਬਲ ਤੇਰੇ ਨਾਲ।
ਆਪਣਾ ਸੀਨੀਅਰ ਕੌਣ ਹੈ ਇੱਥੇ?
ਮੈਂ ਸਰ ਇੱਥੇ ਹੀ ਮੈਂ ਹੀ ਹਾਂ।
ਵੀ ਮੈਂ ਗਲਤੀ ਨਹੀਂ ਕੀਤੀ ਹੈਗੀ, ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੇ।
ਸਰ, ਮੈਂ ਫਿਜ਼ੀਕਲ ਹੋਣ ਦੀ ਕੋਈ ਇਹਨਾਂ ਦੇ ਨਾਲ ਗੱਲ ਨਹੀਂ ਕੀਤੀ।
ਦਰਵਾਜ਼ਾ ਬੰਦ ਹੈ। ਮੈਂ ਤੈਨੂੰ ਮਨਾ ਲੈਣਾ, 5 ਮਿੰਟ 'ਚ ਮਨਾ ਲੈਣਾ, ਮੈਂ ਤੁਹਾਨੂੰ ਦੱਸਾਂ, ਠੀਕ ਹੈ?
ਮੈਂ ਜਿਹੜੀ ਸਰ ਫਿਜ਼ੀਕਲ ਹੋਣ ਦੀ
ਸ਼ਰਮ ਹੈਗੀ ਪੂਰਾ? ਸ਼ਰਮ ਹੈਗੀ? ਉਹਦੀ ਉਮਰ ਪਤਾ ਕਿੰਨੀ ਹੈ?
ਤੇ ਆਪਣੀਆਂ ਧੀਆਂ ਨੂੰ ਤੰਗ ਕਰਨ ਲੱਗ ਗਏ ਯਾਰ।
ਉਹਨਾਂ ਦੇ ਮਾਂ ਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ।
ये सर 5 दिन आए हैं यहाँ पे, आप इनको पूछो, मैंने इनको कभी कुछ
ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕਦੇ ਹੋ। ਆਪ ਹੀ ਇੰਟਰਵਿਊ ਲਈ ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ। ਜੇ ਉਹ ਤੇਰੀ ਗੱਲ ਮੰਨ ਲੈਂਦੀ, ਤੇਰੇ ਨਾਲ ਸਰੀਰਕ ਸੰਬੰਧ ਬਣਾ ਲੈਂਦੀ, ਫਿਰ ਗੁੱਡੀ ਠੀਕ ਸੀ। ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਕੁੜੀ ਗਲਤ ਹੋ ਗਈ।
ਸਰ, ਬਿਲਕੁਲ ਗਲਤ ਐਲੀਗੇਸ਼ਨ ਹੈ ਸਰ। ਸ਼ਾਰੀਰਿਕ ਸੰਬੰਧ ਲਈ ਮੈਂ ਇਹਨਾਂ ਨੂੰ ਕभी ਨਹੀਂ ਕਿਹਾ ਹੈ ਸਰ।
ਗਲਤ ਹੈ ਨਾ? ਗਲਤ ਹੈ ਨਾ ਐਲੀਗੇਸ਼ਨ ਹੈ? ਗਲਤ ਹੈ ਨਾ ਐਲੀਗੇਸ਼ਨ ਹੈ? ਅਸੀਂ ਮਨਾ ਲੈਣੀ ਗਲਤ, ਅਸੀਂ ਮਨਾ ਲਾਂਗੇ ਗਲਤੀ ਇਹ।
ਫਿਜ਼ੀਕਲ
ਸਰ, ਮੈਂ ਇੱਕ ਗੱਲ ਕਹਿਣੀ ਆ ਸਰ, ਤੁਸੀਂ ਜਦੋਂ ਆਪਾਂ ਮੰਡੇ ਗੱਲ ਕੀਤੀ ਇਸ ਚੀਜ਼ ਬਾਰੇ, ਜਦੋਂ ਤੁਸੀਂ ਕਿਹਾ ਵੀ ਮੇਰੀ ਕਰੈਕਟਰ ਬਾਰੇ ਬੋਲਿਆ ਆ, ਤੁਸੀਂ ਮੈਨੂੰ ਕਿਹਾ ਨਹੀਂ ਸੀਗਾ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦੇਵਾਂ, ਅਗਰ ਮੈਂ ਤੈਨੂੰ ਫਿਜ਼ੀਕਲੀ ਕਵਾਂ, ਤੁਸੀਂ ਕਹੀ ਸੀਗੀ ਨਾ ਇਹ ਗੱਲ? ਤੇ ਬਹਿ ਕੇ ਹੀ ਕਹੀ ਸੀ, ਮੈਂ ਇੱਥੇ ਬੈਠੀ ਸੀ, ਮੈਂ ਰੋਣ ਲੱਗੀ ਸੀ ਕਿ ਸਰ ਨੇ ਮੈਨੂੰ ਕਿਹਾ।
ਫੇਰ ਇੱਕ ਮਿੰਟ, ਇੱਕ ਮਿੰਟ, ਫੇਰ ਤੁਸੀਂ ਇੱਕ ਮਿੰਟ, ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਵਾਂਗੀ ਤੂੰ?
मैंने बोलो
ਤੈਨੂੰ ਕਰਕੇ ਦੱਸਾਂਗੇ ਵੀ ਇਹ ਕੀ ਕਰ ਸਕਦਾ।
मैंने कब बोला सर कर क्या लेंगे?
ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ।
मैंने कब बोला सर?
ਇਹ ਗੁੰਡਾਗਰਦੀ ਨਹੀਂ ਇੱਥੇ ਚੱਲਣ ਦੇਣੀ।
नहीं, मैं
ਅਹੁਦੇਦਾਰ ਹੋਊਂਗਾ ਤੂੰ ਆਪਦੇ ਕੋਲੇ, ਅਹੁਦਾ ਹੋਊਗਾ ਤੇਰੇ ਕੋਲੇ, ਡਿਪਾਰਟਮੈਂਟ ਦਾ ਅਫਸਰ ਵੀ ਹੋਊਂਗਾ ਤੂੰ, ਠੀਕ ਹੈ? ਪਰ ਜਿਹੜੀ ਤੇਰੀ ਗਲਤੀ ਹੈ ਨਾ, ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ, ਯਾਦ ਰੱਖੀ।
ਪਲੀਜ਼ ਮੈਨੂੰ ਮਾਫ ਕਰੋ, ਮੇਰੇ ਵੱਲੋਂ ਕੀ ਚਾਹੁੰਦੇ ਹੋ?
ਇੱਕ ਮਿੰਟ, ਮਾਫੀ ਕਾਹਦੀ? ਜੇ ਤੂੰ ਗਲਤੀ ਨਹੀਂ ਕੀਤੀ, ਮਾਫੀ ਕਾਹਦੀ?
ਵੀਡੀਓ ਸ਼ੇਅਰ ਜ਼ਰੂਰ ਕਰੀ ਜਾਓ।
ਜੋ ਵੀ ਕਹਿ ਰਹੇ ਹੋ ਹੁਣ ਸਰ, ਮੈਂ ਕੀ
ਮੈਂ ਨਹੀਂ ਕਹਿ ਰਿਹਾ ਹੈਗਾ, ਤੇਰੀ ਕਰਤੂਤ ਕਹਿ ਰਹੀ ਹੈ ਇਹ, ਅਸੀਂ ਨਹੀਂ ਕਹਿ ਰਹੇ ਹੈਗੇ।
ਗੱਲ ਕਰੇ, ਮਾਫੀ ਕਿਸ ਚੀਜ਼ ਦੀ ਮੰਗ ਰਹੇ?
ਮਾਫੀ ਕਿਸ ਚੀਜ਼ ਦੀ ਫਿਰ? ਜੇ ਗਲਤੀ ਕੀਤੀ ਨਹੀਂ, ਫਿਰ ਮਾਫੀ ਕਿਸ ਚੀਜ਼ ਦੀ? ਯਾਰ ਕੀ ਹੁੰਦਾ? ਕੀ ਹੁੰਦਾ ਯਾਰ? ਹੈ ਯਾਰ ਕੀ ਹੁੰਦਾ? ਤੇਰੀ ਯਾਰ ਲੱਗਦੀ ਉਹ?
ਠੀਕ ਹੈ, ਖੋਲਾ ਸਾਡੇ ਸਾਹਮਣੇ ਤੂੰ ਕਿੱਦਾਂ ਬੋਲੇਗਾ, ਠੀਕ ਹੈ ਨਾ?
ਅਫਸਰ ਹੋਏਗਾ ਤੂੰ ਆਪਦੇ ਘਰੇ, ਮਾਰ ਮਾਰ ਥੱਪੜ ਕੰਨਾਂ ਚੋਂ ਖੂਨ ਕੱਢ ਦੂੰ ਸਾਲਾ ਯਾਰ ਦਾ।
ਸਾਡੇ ਸਾਹਮਣੇ ਤੈਨੂੰ ਯਾਰ ਕਹਿ ਰਹੇ ਆ ਤੇ ਉਹ ਕੱਲੀ ਆ ਤੇਰੇ ਕੋਲ ਬੈਠੀ ਹੋਣੀ, ਤੂੰ ਕਿਆ ਪਤਾ ਸਹੀ ਤਾਂ ਕਹਿ ਰਹੀ ਫਿਰ।
ਆਪਦੀ ਗਲਤੀ ਮੰਨਦਾ ਹੈ ਨਾ ਹੋਈ ਹੈ?
ਮੈਂ ਮੰਨਦਾ।
ਮੰਨਦਾ ਨਾ ਬੰਦ ਕਮਰੇ 'ਚ? ਜੇ ਤਾਂ ਗਲਤੀ ਮੰਨਦਾ ਹੈ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂੰਗੀ ਇੱਥੇ। ਜੇ ਤੂੰ ਕਹੇਂ ਇਹਨੂੰ ਰਿਜ਼ਾਈਨ ਦੇਣਾ, ਠੀਕ ਹੈ, ਤਾਂ ਜਾਂ ਇਹ ਨਹੀਂ ਕੰਮ ਕਰੂੰਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ, ਠੀਕ ਹੈ? ਇਹ ਗੁੰਡਾਗਰਦੀ ਨਹੀਂ ਤੁਸੀਂ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ ਸੀ। ਕਾਰਵਾਈ ਤਾਂ ਅਸੀਂ ਕਰਨੀ ਹੈ, ਉਹ ਤਾਂ ਅਸੀਂ ਆਪਦੀ ਬਿਹੇਵ ਤੇ ਕਰਨੀ ਹੈ ਕਾਰਵਾਈ। ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ, ਠੀਕ ਹੈ? ਨਹੀਂ ਨਹੀਂ, ਮੰਗਣੀ ਪੈਣੀ, ਖੜੇ ਹੋ ਤੁਸੀਂ, ਮੰਗਣੀ ਪੈਣੀ। ਮਾਤਾ ਜੀ ਖੜੇ ਹੋ, ਖੜੇ ਹੋ, ਲਾ ਪੈਰੀਂ ਹੱਥ, ਦੋਵਾਂ ਦੇ ਪੈਰੀਂ ਹੱਥ ਲਾ, ਕਹਿ ਪੈਰੀਂ ਹੱਥ ਹੈ। ਹੁਣ ਕਹੀਂ ਯਾਰ, ਹੁਣ ਕਹੀਂ ਯਾਰ ਤੂੰ, ਠੀਕ ਹੈ? ਹੁਣ ਕਹੂੰ ਯਾਰ।
ਤੂੰ ਨੌਕਰੀ ਕਰੇਂਗੀ ਸਾਡਾ ਚਾਹੇ ਬੇਟੀ ਕਰੂੰਗੀ ਜਾਂ ਤੂੰ ਕਿਤੇ ਕੀ ਆ? ਸਮਾਜ ਵਿੱਚ ਤਾਂ ਹੀ ਨਹੀਂ ਕੰਮ ਕਰ ਸਕਦਾ ਕੁੜੀਆਂ, ਤੁਹਾਡੇ ਵਰਗਿਆਂ ਨੇ ਲਾਹਨਤਾਂ ਲਾਈਆਂ ਹੋਈਆਂ, ਕੰਮ ਨਹੀਂ ਕਰਨ ਦਿੰਦੇ ਤੁਸੀਂ ਬੇਟੀਆਂ ਨੂੰ।
ਜੇ ਅੱਜ ਤੋਂ ਬਾਅਦ ਦੁਬਾਰਾ ਇਕੱਲੀ ਇਹ ਕੁੜੀ ਨਹੀਂ, ਕੋਈ ਵੀ ਇਸ ਦਫ਼ਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ, ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ, ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਹੈ, ਕੋਈ ਵੀ ਇਦਾਂ ਦਾ ਮੈਸੇਜ ਚੱਲ ਗਿਆ, ਜਾਂ ਤੂੰ ਨਹੀਂ ਰਹੂਗਾ ਜਾਂ ਅਸੀਂ ਨਹੀਂ ਰਹਾਂਗੇ।
ਇਹ ਆਪਣੀਆਂ ਧੀਆਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੂੰ ਸੱਚਾ ਸੀ ਨਾ, ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ? ਇਹ ਗੱਲ ਦਾ ਮੈਂ ਜਵਾਬ ਦੇਈਂ ਮਾੜਾ ਜਿਹਾ।
ਜੇ ਤੂੰ ਸੱਚਾ ਸੀ
ਇੱਕ ਮਿੰਟ, ਜੇ ਤੂੰ ਸੱਚਾ ਸੀ ਤੂੰ ਫੋਨ ਫੜ ਕੇ ਮੈਸੇਜ ਤੇ ਕਿਉਂ ਡਿਲੀਟ ਕੀਤੇ ਕੁੜੀ ਦੇ? ਕਿਉਂ ਕੀਤੇ? ਕਿਉਂ ਕੀਤੇ? ਗਲਤੀ ਸੀ ਨਾ, ਹੈਗੀ ਸੀ ਨਾ? ਕੀ ਵੀ ਕੱਲ੍ਹ ਦੁਬਾਰੇ ਨਾ ਕਰੂੰਗਾ, ਕੀ ਸ਼ਿਓਰਟੀ ਇਸ ਚੀਜ਼ ਦੀ?
Hello.
ਲਿਖ ਕੇ ਦੇ ਫਿਰ ਸਾਨੂੰ ਕੋਰੇ ਕਾਗਜ਼ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਬਾਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜਿਹੀ ਗਲਤੀ ਨਹੀਂ ਕਰੂੰਗਾ। ਆਪਦੀਆਂ ਬੱਚੀਆਂ ਸਮਝੂੰਗਾ ਇਹਨਾਂ ਨੂੰ। ਇੰਗਲਿਸ਼ ਚ ਲਿਖ ਚਾਹੇ ਹਿੰਦੀ ਚ ਲਿਖ। ਲਿਖ ਆਪਣਾ ਨਾਮ ਲਿਖ ਪਹਿਲਾਂ, ਆਪਦਾ ਅਹੁਦਾ ਲਿਖ, ਦਫ਼ਤਰ ਦਾ ਨਾਮ ਲਿਖ ਵੀ ਮੈਂ ਇੱਥੇ ਜੋਬ ਕਰਦਾ।
With any female in future shall entitle your NGO to take whatever actions. Clearly ਲਿਖ, ਡਾਕਟਰ ਨਹੀਂ ਹੈਗਾ ਤੂੰ।
ਉਹ ਤੇ ਮੋਬਾਈਲ ਨੰਬਰ ਤੇ ਸਟੈਂਪ ਲਵਾ ਤੇ।
ਵੀਡੀਓ ਸ਼ੇਅਰ ਜ਼ਰੂਰ ਕਰੀ ਜਾਓ।
ਠੀਕ ਹੈ ਜੀ, ਠੀਕ ਹੈ।
ਪਰ ਇਹ ਕੁੜੀ ਇੱਥੇ ਹੀ ਕੰਮ ਕਰੂਗੀ ਹੁਣ, ਠੀਕ ਹੈ? ਇੱਥੇ ਹੀ ਕੰਮ ਕਰੂਗੀ ਇਹ। ਮਾੜਾ ਜਿਹਾ ਪੜ੍ਹ ਲਓ, ਫੋਟੋ ਖਿੱਚ ਲਓ। ਪੰਜਾਬੀ ਦੇ ਵਿੱਚ ਵੀ ਤੁਹਾਨੂੰ ਜਾਣ ਲੱਗਿਆ ਦੱਸ ਦਿੰਦਾ, ਦੁਬਾਰੇ ਦੁਬਾਰੇ ਇਹ ਗਲਤੀ ਕਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਰਦਾ ਤਾਂ ਅਸੀਂ ਲੀਗਲ ਤੌਰ ਤੇ ਐਕਸ਼ਨ ਲਵਾਂਗੇ, ਠੀਕ ਹੈ? ਮੀਡੀਆ ਰਾਹੀਂ ਵੀ, ਕਾਨੂੰਨੀ ਤੌਰ ਤੇ ਵੀ, ਤੇ ਜਿਹੜਾ ਅਸੀਂ ਆਪਦੀ ਛਿੱਤਰ ਪਰੇਡ ਕਰਨੀ ਉਹ। ਦੁਬਾਰੇ ਜੋ ਬੱਚੀ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਸੀ, ਅੱਜ ਪੂਰੀ ਤਨਖਾਹ ਤੇ ਆਪਣੀ ਬੱਚੀ ਨੂੰ ਦੁਬਾਰੇ ਕੰਮ ਤੇ ਲਗਵਾਇਆ ਗਿਆ। ਤੇ ਹੋਰ ਵੀ ਅਸੀਂ ਪ੍ਰਵਾਸੀਆਂ ਨੂੰ ਇਹ ਗੱਲ ਸਮਝਾ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਸਾਡੇ ਪੰਜਾਬ ਦੇ ਵਿੱਚ ਰਹਿ ਕੇ ਸਾਡੀ ਪੰਜਾਬੀ ਬੱਚੀਆਂ ਦੇ ਵੱਲ ਮਾੜੀ ਨਜ਼ਰ ਰੱਖੋਗੇ ਤਾਂ ਤੁਹਾਡੀਆਂ ਅੱਖਾਂ ਜਿਹੜੀਆਂ ਨੋਚ ਲਈਆਂ ਜਾਣਗੀਆਂ। ਸੋ ਬਾਕੀ ਵੀ ਇਸ ਚੀਜ਼ ਦਾ ਗਾਂਹ ਲਈ ਸਬਕ ਸਿੱਖ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਵੀਡੀਓ ਵੇਖੀ ਜੀ। ਸੋ ਵੀਡੀਓ ਦੇ ਵਿੱਚ ਤੁਸੀਂ ਵੇਖਿਆ ਕਿੱਦਾਂ ਇੱਕ ਜਿਹੜਾ ਪ੍ਰਵਾਸੀ ਆਪਣੀ ਪੰਜਾਬ ਦੀ ਧੀ ਨੂੰ ਮੈਸੇਜ ਗਲਤ ਕਰਦਾ ਸੀਗਾ ਤੇ ਉਸ ਭਈਏ ਤੋਂ ਅਸੀਂ ਆਪਣੇ ਗੁਰੂ ਦੇ ਸਿੱਖਾਂ ਨੇ ਪੈਰੀ ਹੱਥ ਲਵਾਏ ਉਸ ਧੀ ਦੇ, ਜਿਹੜੀ ਧੀ ਨੂੰ ਉਹ ਗਲਤ ਮੈਸੇਜ ਕਰਦਾ ਸੀਗਾ। ਸੋ ਮੇਰੀ ਬੇਨਤੀ ਹੈ, ਜੇ ਤੁਹਾਡੇ ਲਾਗੇ ਤਾਗੇ ਵੀ ਕੋਈ ਵੀ ਪੰਜਾਬ ਦੀ ਧੀ ਹੋਵੇ ਜਾਂ ਕਿਤੇ ਹੋਰ ਕੰਟਰੀ ਦੀ ਧੀ ਹੋਵੇ, ਕਿਤੋਂ ਦੀ ਵੀ ਧੀ ਹੋਵੇ, ਸਾਡੇ ਲਈ ਸਭ ਇੱਕ ਬਰਾਬਰ ਨੇ।
ਤਾਂ ਹਰ ਧੀ ਦਾ ਸਾਥ ਦਿਆ ਕਰੋ। ਸੋ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਤੇ ਆਪਣਾ ਚੈਨਲ JAGTAR SINGH JHANDUKIAN WALA ਜ਼ਰੂਰ ਸਬਸਕ੍ਰਾਈਬ ਕਰਿਓ ਜੀ।